ਵਾਹਿਗੁਰੂ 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 ਵਾਹਿਗੁਰੂ।
ਸ਼ੁਰੂ ਕਰ ਰਹੇ ਹਾਂ। ਅਸੀਂ ਖੁਦ ਵੀ ਜਾ ਕੇ ਆਏ ਨਾਂਦੇੜ ਸਾਹਿਬ, ਪਟਨਾ ਸਾਹਿਬ, ਔਰ ਅਸੀਂ ਪੰਜੇ ਤਖਤਾਂ ਨੂੰ ਜੋੜਨ ਵਾਲਾ ਵੀ ਇੱਕ ਜਿਹੜਾ ਮੈਂ ਪਾਰਲੀਮੈਂਟ 'ਚ ਵੀ ਉਦੋਂ ਬੋਲਿਆ ਸੀਗਾ ਕਿ ਕੋਈ ਜਿਵੇਂ ਇੱਕ ਟ੍ਰੇਨ ਚੱਲਦੀ ਹੈ ਪੈਲੇਸ ਔਨ ਵੀਲਸ, ਉਹ 'ਚ ਰਾਜਸਥਾਨ ਦਾ ਕਰਾਉਂਦੇ ਨੇ, ਤੇ ਸਿੱਖੀਜ਼ਮ ਔਨ ਵੀਲਸ ਜੇ ਕਿਤੇ ਇਸ ਤਰ੍ਹਾਂ ਦਾ ਹੋਵੇ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਟ੍ਰੇਨ ਚੱਲੇ, ਪਹਿਲਾ ਮੁਕਾਮ ਜਿਹੜਾ ਪਹਿਲਾ ਪੜਾਅ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋਵੇ, ਇੱਥੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ, ਫਿਰ ਤਖਤ ਸ੍ਰੀ ਨਾਂਦੇੜ ਸਾਹਿਬ, ਉਸ ਤੋਂ ਬਾਅਦ ਫਿਰ ਬਠਿੰਡੇ, ਕਿਉਂਕਿ ਬਠਿੰਡੇ ਤੋਂ ਤਲਵੰਡੀ ਸਾਬੋ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਵੀਹ ਕਿਲੋਮੀਟਰ ਦੀ ਰੇਲਵੇ ਲਾਈਨ ਹੈ, ਤਾਂ ਜੇ ਕਿਤੇ ਉਹ ਰੇਲਵੇ ਲਾਈਨ ਬਣ ਗਈ ਤਾਂ ਬਹੁਤ ਦੁਨੀਆ ਇਹੋ ਜਿਹੀ ਹੈ ਜਿਹੜੀ ਕਹਿੰਦੀ ਹੈ ਕਿ ਸਾਨੂੰ ਪੰਜੇ ਤਖਤਾਂ ਦਾ ਇੱਕੋ ਵਾਰ ਦਰਸ਼ਨ ਹੋ ਜਾਣ, ਚਾਹੇ ਉਹ ਬਾਹਰ ਬੈਠੇ ਨੇ। ਉਸ ਟ੍ਰੇਨ ਦੀ ਮੈਨੂੰ ਪਤਾ ਕਿ ਉਹਦੀ ਬੁਕਿੰਗ ਨਹੀਂ ਮਿਲਦੀ, ਜਿਹੜੀ ਹਜ਼ੂਰ ਸਾਹਿਬ ਨੂੰ ਗੱਡੀ ਜਾਂਦੀ ਹੈ ਸੱਚਖੰਡ ਐਕਸਪ੍ਰੈਸ, ਉਹਦੀ ਦੋ ਦੋ ਤਿੰਨ ਤਿੰਨ ਮਹੀਨੇ ਦੀ ਵੇਟਿੰਗ ਹੈ। ਸੋ ਇਹਦਾ ਮਤਲਬ ਸਾਨੂੰ ਜੇ ਕੋਈ ਇੱਦਾਂ ਦਾ ਮੈਕੈਨਿਜ਼ਮ ਤਿਆਰ ਹੋ ਜੇ ਰੇਲਵੇ ਮੰਤਰਾਲੇ ਨਾਲ ਅਸੀਂ ਇਨ ਟੱਚ, ਤਾਂ ਇਹਦੀ ਵਰਗੀ ਰੀਸ ਨਹੀਂ ਤੇ ਇੱਕੋ ਸਮੇਂ ਤੇ ਪੰਜੇ ਤਖਤਾਂ ਦੇ ਦਰਸ਼ਨ ਵੀ ਹੋ ਜਾਣਗੇ, ਬੱਚਿਆਂ ਨੂੰ ਵੀ ਇਤਿਹਾਸ ਦਾ ਪਤਾ ਲੱਗੂਗਾ ਕਿ ਕਿਵੇਂ ਲੜਾਈਆਂ ਲੜੀਆਂ ਗਈਆਂ, ਕਿੰਨੀਆਂ ਕੁਰਬਾਨੀਆਂ ਹੋਈਆਂ। ਤਾਂ ਇਹ ਬਹੁਤ ਇੱਕ ਐਜੂਕੇਸ਼ਨ ਟ੍ਰਿਪ ਵੀ ਹੋਊਗਾ, ਧਾਰਮਿਕ।
ਹੁਣ ਤਾਂ ਰੇਲ ਵਿਭਾਗ ਵੀ ਪੰਜਾਬ ਦੇ ਮੰਤਰੀ ਸਾਹਿਬ ਕੋਲੇ ਹੈ ਜੀ, ਉਹਨਾਂ ਉਹਨਾਂ ਨੂੰ ਕਹੋਗੇ?
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਜਿਸ ਜਿਸ ਪੱਧਰ ਤੇ ਅਸੀਂ ਬੱਸਾਂ ਕਰ ਸਕਦੇ ਹਾਂ, ਬੱਸਾਂ ਵਾਲਾ ਚੱਲ ਰਿਹਾ ਸਾਡਾ, ਬੱਸਾਂ ਜਿਹੜੀਆਂ ਉਹ ਦਰਬਾਰ ਸਾਹਿਬ ਵੀ ਜਾਂਦੀਆਂ, ਬੱਸਾਂ ਅਜਮੇਰ ਸ਼ਰੀਫ ਵੀ ਜਾਂਦੀਆਂ, ਮਲੇਰਕੋਟਲੇ ਤੋਂ ਬੱਸ ਜਾਂਦੀ ਹੈ, ਖਾਟੂ ਸ਼ਾਮ ਵੀ ਬੱਸ ਜਾਂਦੀ ਹੈ, ਤੇ ਦਿੱਲੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ। ਪੰਜਾਬ ਦੇ ਤਾਂ ਚਲੋ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਇਤਿਹਾਸਿਕ ਉਹਨਾਂ ਦਾ ਲੈ ਕੇ ਜਾਂਦੇ, ਔਰ ਬਿਲਕੁਲ ਮੁਫਤ ਹੈ, ਔਰ ਵਿੱਚ ਉਹਨਾਂ ਨੂੰ ਖਾਣ ਪੀਣ ਰਹਿਣ ਦਾ ਸਾਰਾ ਪ੍ਰਬੰਧ ਸਰਕਾਰ ਕਰਦੀ ਹੈ। ਦੇਖੋ, ਇਸ ਇਤਿਹਾਸ ਨੂੰ ਕਿਤਾਬਾਂ ਰਾਹੀਂ ਤਾਂ ਪੜ੍ਹਾਉਂਦੇ, ਜੇ ਪ੍ਰੈਕਟੀਕਲੀ ਇਸ ਇਤਿਹਾਸ ਨੂੰ ਪੜ੍ਹਾਉਣ ਦੇ ਬੱਚਿਆਂ ਨੂੰ ਦੱਸਣ 'ਚ ਕਾਮਯਾਬ ਹੋ ਗਏ ਤਾਂ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਇਹਦੇ ਵਾਸਤੇ ਕੋਈ ਬਜਟ ਨਹੀਂ ਦੇਖਣਾ ਚਾਹੀਦਾ। ਮੈਂ ਨਹੀਂ ਦੇਖਦਾ ਇਸ ਮਾਮਲੇ 'ਚ ਬਜਟ। ਮੈਂ ਭਾਈ ਸਾਹਿਬ ਨਾਲ ਵੀ ਗੱਲ ਕੀਤੀ ਹੈ, ਕੋਈ ਵੀ ਕਿਸੇ ਕਿਸਮ ਦਾ ਕੋਈ ਗੁਰਦੁਆਰਾ ਸਾਹਿਬ ਦੀ ਸੇਵਾ ਜਾਂ ਕੋਈ ਆਲੇ ਦੁਆਲੇ ਸੜਕਾਂ ਜਾਂ ਕੋਈ ਪਾਰਕਿੰਗ, ਜਿਵੇਂ ਸਾਨੂੰ ਜਦੋਂ ਫਤਿਹਗੜ੍ਹ ਸਾਹਿਬ ਸਭਾ ਹੋ ਕੇ ਹਟੀ ਪਿਛਲੇ ਦੋ ਵਾਰ ਤੋਂ, ਅਸੀਂ ਬਹੁਤ ਸ਼ਾਨਦਾਰ ਪ੍ਰਬੰਧ ਉੱਥੇ ਸੀ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ। ਸ਼ਟਲ ਬੱਸਾਂ ਚਲਾਈਆਂ, ਫਿਰ ਪਾਰਕਿੰਗ ਦਾ ਪ੍ਰਬੰਧ, ਫਿਰ ਸਤਾਰਾਂ ਅਠਾਰਾਂ ਸੜਕਾਂ ਨੇ ਜਿਹੜੀਆਂ ਕਿ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਵੱਲ ਨੂੰ ਜਾਂਦੀਆਂ, ਠੰਡੇ ਬੁਰਜ ਗੁਰਦੁਆਰਾ ਸਾਹਿਬ ਜਾਂਦੀਆਂ ਨੇ, ਉਹਨਾਂ ਦੀ ਰਿਪੇਅਰ ਜਾਂ ਉਹਨਾਂ ਦੀ ਚੌੜਾਈ ਕਰਦਾ ਹੋ ਗਿਆ। ਫਿਰ ਕਿਉਂਕਿ ਭੀੜ ਇੰਨੀ ਹੋ ਜਾਂਦੀ ਹੈ, ਕਈ ਵਾਰ ਬੱਚੇ ਗੁੰਮ ਹੋ ਜਾਂਦੇ ਆ, ਕੋਈ ਕਿਸੇ ਦਾ ਕੋਈ ਹੋਰ ਕੀਮਤੀ ਸਮਾਨ ਗੁੰਮ ਹੋ, ਉਹਦੇ ਵਾਸਤੇ ਅਸੀਂ ਹੈਲਪ ਸੈਂਟਰ ਤਿਆਰ ਕੀਤਾ। ਕੋਈ ਕਿਸੇ ਕਿਸਮ ਦੀ ਦਿੱਕਤ ਨਾ ਸੰਗਤ ਨੂੰ ਆਵੇ, ਸਾਡਾ ਫਰਜ਼ ਬਣਦਾ ਹੈ ਕਿ
ਅੱਜ ਕੁਛ ਗਿਆਨੀ ਜੀ ਨੇ ਡਿਮਾਂਡ ਰੱਖੀ ਹੈ ਤੁਹਾਡੇ ਨਾਲ।
ਗਿਆਨੀ ਜੀ ਨੇ ਤਾਂ ਕਿਹਾ ਕਿ ਇੰਨੀ ਜ਼ਿਆਦਾ ਕਿਰ- ਕਿਰਪਾ ਪਹਿਲਾਂ ਹੀ ਇਸ ਜਗ੍ਹਾ ਤੇ ਹੈ। ਮੈਂ ਕਿਹਾ ਵੀ ਜੇ ਸਰਕਾਰ ਵੱਲੋਂ ਕੋਈ ਸੇਵਾ, ਮੈਂ ਕੋਈ ਗ੍ਰਾਂਟ ਨਹੀਂ ਕਹੂੰਗਾ, ਸੇਵਾ ਸਰਕਾਰ ਵੱਲੋਂ ਕੋਈ ਲਾਉਣੀ ਹੋਈ ਤਾਂ ਜਦੋਂ ਮਰਜ਼ੀ। ਉਹਨਾਂ ਨੇ ਕਿਹਾ ਕਿ ਅਫਸਰ ਸਾਹਿਬਾਨ ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਤੇ ਕਦੇ ਹੋਇਆ ਸੇਵਾ ਦਾ ਮੌਕਾ ਮਿਲਿਆ ਪਰਮਾਤਮਾ ਦੇ ਜ਼ਰੂਰ।
ਸੀਐਮ ਸਾਹਿਬ, ਨਵੀਂ ਸਿਆਸੀ ਪਾਰਟੀ ਬਣਨ ਜਾ